ਖਾਲਿਸਤਾਨ ਦੀ ਸਥਾਪਨਾ ਜਾਂ ਖਾਲਸਾ ਰਾਜ ਦੀ ਸਥਾਪਨਾ ਦੀਆਂ ਗੱਲਾਂ ਲੋਕ ਕੈਨੇਡਾ ਦੇ ਵਿੱਚ ਬੈਠ ਕੇ ਕਿਉਂ ਕਰਦੇ ਨੇ? ਕਿਉਂਕਿ ਖਾਲਸਾ ਰਾਜ ਦੇ ਹੱਕ ਦੇ ਵਿੱਚ ਇਹ ਇਕੱਤਰਤਾ ਹੁੰਦੀ ਹੈ। ਜਿਹੜੇ ਬਚਨ ਕੀਤੇ ਹੋਏ ਨੇ, ਕੀ ਉਹ ਬਚਨ ਸੱਚ ਹੋਣ ਜਾ ਰਹੇ ਨੇ? ਦੋਸਤੋ, ਇਹਦੇ ਬਾਰੇ ਜਿਹੜੇ ਖਾਲਸੇ ਉੱਥੋਂ ਆਵਾਜ਼ ਉਠਾਉਣ ਵਾਲੇ ਨੇ, ਉਹ ਕਦੋਂ ਉਹਨਾਂ ਨੇ ਆਪ ਪਰਤਣਾ ਜਾਂ ਫਿਰ ਉੱਥੋਂ ਉੱਠੀ ਹੋਈ ਆਵਾਜ਼ ਇੱਥੇ ਲੋਕਾਂ ਨੇ ਕਦੋਂ ਅਪਣਾ ਲੈਣੀ ਆ, ਇਹਦੇ ਬਾਰੇ ਪਤਾ ਵੀ ਨਹੀਂ ਲੱਗਣਾ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਖਾਲਸਾ ਰਾਜ ਦੀ ਸਥਾਪਨਾ ਦੀ ਸ਼ੁਰੂਆਤ ਨਾਰਥ ਅਮਰੀਕਾ ਦੇ ਵਿੱਚੋਂ ਹੀ ਹੋਵੇਗੀ? ਕੀ ਖਾਲਸਾ ਰਾਜ ਦਾ ਸੁਨੇਹਾ ਜਿਹੜਾ ਨਗਰ ਕੀਰਤਨ ਦੇ ਵਿੱਚ ਸੱਤ ਲੱਖ ਸਿੱਖਾਂ ਦਾ ਇਕੱਠਾ ਹੋਣਾ, ਕੀ ਸੁਗਾਤ ਹੈ? ਇਸੇ ਗੱਲ ਦੀ ਸ਼ੁਰੂਆਤ ਹੈ। ਸੱਤ ਲੱਖ ਸੰਗਤਾਂ ਦਾ ਇਕੱਠਾ ਹੋਣਾ ਕਿਤੇ ਦੁਨੀਆ ਦੇ ਵਿੱਚ ਸਰੀ ਤੋਂ ਇਲਾਵਾ ਕਿਤੇ ਵੀ ਏਡਾ ਵੱਡਾ ਇਕੱਠ, ਜੇ ਆਪਾਂ ਕਹਿ ਸਕਦੇ ਹਾਂ ਕਿ ਅਨੰਦਪੁਰ ਸਾਹਿਬ ਤੋਂ ਦੂਜੇ ਨੰਬਰ ਤੇ, ਅਨੰਦਪੁਰ ਸਾਹਿਬ ਦਾ ਇਕੱਠ ਨੂੰ ਛੱਡ ਕੇ ਇੰਨਾ ਵੱਡਾ ਨਗਰ ਕੀਰਤਨ ਦੇ ਵਿੱਚ ਇਕੱਠ ਹੋਰ ਕਿਤੇ ਅੱਜ ਤੱਕ ਨਹੀਂ ਸੁਣਿਆ। ਸੋ ਦੋਸਤੋ, ਇਹਦੇ ਬਾਰੇ ਗੱਲਬਾਤ ਕਰਦੇ ਹਾਂ ਕਿ ਕੀ ਜਿਹੜਾ ਹਰਦੀਪ ਸਿੰਘ ਨਿੱਝਰ ਦਾ ਕਤਲ ਹੋਇਆ ਸੀਗਾ, ਹਰਦੀਪ ਸਿੰਘ ਨਿੱਝਰ ਦੇ ਨਾਮ ਦੇ ਉੱਪਰ ਉਹਨਾਂ ਨੂੰ ਸਮਰਪਿਤ ਕੱਲ੍ਹ ਨੂੰ ਕੈਨੇਡਾ ਦੇ ਸਰੀ ਸ਼ਹਿਰ ਦੇ ਵਿੱਚ ਇੱਕ ਨਗਰ ਕੀਰਤਨ ਹੈ ਜਿਹੜਾ, ਉਹਦੀ ਕੱਲ੍ਹ ਨੂੰ ਸ਼ੁਰੂਆਤ ਹੋਵੇਗੀ ਔਰ ਜਿਹਦੇ ਵਿੱਚ ਸੱਤ ਲੱਖ ਦੇ ਕਰੀਬ ਸੰਗਤਾਂ ਇਕੱਠੀਆਂ ਹੁੰਦੀਆਂ ਨੇ, ਹਰੇਕ ਸਾਲ ਹੁੰਦਾ ਵੈਸੇ। ਸੋ ਦੋਸਤੋ, ਕੀ ਪੱਛਮ ਦੇ ਵਿੱਚੋਂ ਜਿਹੜਾ ਖਾਲਸਾ ਰਾਜ ਆਉਣ ਦੇ ਲਈ ਮੇਰੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਜਿਹੜੇ ਬਚਨ ਕੀਤੇ ਹੋਏ ਨੇ, ਕੀ ਉਹ ਬਚਨ ਸੱਚ ਹੋਣ ਜਾ ਰਹੇ ਨੇ? ਦੋਸਤੋ, ਇਹਦੇ ਬਾਰੇ ਕਰਦੇ ਹਾਂ ਵੀਡੀਓ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਦੀਪ ਸਿੰਘ ਨਿੱਝਰ, ਤੁਹਾਨੂੰ ਪਤਾ ਪਿਛਲੇ ਸਾਲ ਉਹਨਾਂ ਦਾ ਸਰੀ ਦੇ ਵਿੱਚ ਹੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ, ਜਿਹੜੇ ਕਿ ਗੁਰੂ ਨਾਨਕ ਸਿੱਖ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸੀਗੇ ਤੇ ਉਸੇ ਗੁਰਦੁਆਰਾ ਸਾਹਿਬ ਦੇ ਬਾਹਰ ਉਹਨਾਂ ਨੂੰ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰੀਆਂ ਗਈਆਂ ਸੀ, ਜਿਹੜਾ ਕਿ ਬਾਅਦ ਦੇ ਵਿੱਚ ਭਾਰਤ ਦੀਆਂ ਏਜੰਸੀਆਂ ਦੇ ਉੱਪਰ ਇਸ ਗੱਲ ਦੀ ਉਂਗਲੀ ਉੱਠੀ ਸੀ, ਜਿਹਦੀ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਇਹ ਗੱਲ ਦਾ ਜਿਹੜਾ ਇਲਜ਼ਾਮ ਲਾਇਆ ਸੀਗਾ, ਜਿਹਦੀ ਅਜੇ ਤੱਕ ਸੋ ਆਪਣੇ ਇਨਵੈਸਟੀਗੇਸ਼ਨ ਹੈ ਜਿਹੜੀ ਉਹ ਚੱਲ ਰਹੀ ਆ। ਸੋ ਦੋਸਤੋ, ਜਿਹੜੀ ਮੈਂ ਗੱਲ ਕਰ ਰਿਹਾ ਗਾ ਕਿ ਇੰਨਾ ਵੱਡਾ ਇਕੱਠ ਪਿਓਰ ਸਿੱਖ ਸੰਗਤਾਂ ਦਾ, ਜਿਹਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂਗੇ ਕਿ ਇਹ ਉਹ ਸੰਗਤਾਂ ਹੁੰਦੀਆਂ ਨੇ ਜਿਹੜੀਆਂ ਕਿ ਖਾਲਸਾ ਰਾਜ ਦੇ ਹੱਕ ਦੇ ਵਿੱਚ ਇਹ ਇਕੱਤਰਤਾ ਹੁੰਦੀ ਆ, ਜਿਹੜੇ ਕਿ ਉੱਥੇ ਜਿੰਨੇ ਵੀ ਜ਼ਿਆਦਾਤਰ ਜਿਹੜੇ ਸਿੱਖ ਨੇਗੇ ਇਕੱਠੇ ਹੁੰਦੇ ਨੇ, ਉਹ ਹਮੇਸ਼ਾ ਵਾਸਤੇ ਜਾਂ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਮਨ ਦੇ ਵਿੱਚ ਇਹ ਖਾਲਸਾ ਰਾਜ ਦੀ ਜਿਹੜੀ ਚਾਹਨਾ ਗੀ, ਉਹ ਤਕਰੀਬਨ ਨੱਬੇ ਪਰਸੈਂਟ ਸੰਗਤਾਂ ਦੇ ਮਨ ਦੇ ਵਿੱਚ ਇਹ ਚੀਜ਼ ਦੀ ਹਮੇਸ਼ਾ ਰਹਿੰਦੀ ਆ ਕਿ ਸਾਡਾ ਜਿਹੜਾ ਖਾਲਸਾ ਰਾਜ ਆ ਉਹ ਕਦੋਂ ਆਊਗਾ। ਜਦੋਂ ਕਿ ਹਮੇਸ਼ਾ ਇਹਨਾਂ ਚੀਜ਼ਾਂ ਦੇ ਸਵਾਲ ਉੱਠਦੇ ਰਹਿੰਦੇ ਨੇ ਕਿ ਖਾਲਿਸਤਾਨ ਦੀ ਸਥਾਪਨਾ ਜਾਂ ਖਾਲਸਾ ਰਾਜ ਦੀ ਸਥਾਪਨਾ ਦੀਆਂ ਗੱਲਾਂ ਲੋਕ ਕੈਨੇਡਾ ਦੇ ਵਿੱਚ ਬੈਠ ਕੇ ਕਿਉਂ ਕਰਦੇ ਨੇ, ਕਿਉਂਕਿ ਅਗਰ ਖਾਲਿਸਤਾਨ ਜਾਂ ਖਾਲਸਾ ਰਾਜ ਭਾਰਤ ਦੇ ਵਿੱਚ ਆਉਣਾ ਤਾਂ ਉਹਦੀਆਂ ਗੱਲਾਂ ਕੈਨੇਡਾ ਦੇ ਵਿੱਚ ਬੈਠ ਕੇ ਕਰਨ ਦਾ ਕੀ ਲਾਭ ਹੈ ਜਾਂ ਕੀ ਫਾਇਦਾ ਹੈ। ਪਰ ਦੋਸਤੋ, ਸਵਾਲ ਕਰਨ ਵਾਲੇ ਲੋਕਾਂ ਨੂੰ ਸ਼ਾਇਦ ਇਹ ਨਹੀਂ ਪਤਾ ਕਿ ਗੁਰੂਆਂ ਦੇ ਕੀਤੇ ਹੋਏ ਬਚਨ, ਉਹ ਸੋਚ ਜਿਹੜੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਇਹ ਗੁਰੂ ਸਾਹਿਬ ਦੇ ਜਿਹੜੇ ਬਚਨ ਨੇ, ਜਿਹੜੀ ਧੁਰ ਕੀ ਬਾਣੀ ਆਈ, ਜਿਹੜੀ ਧੁਰੋਂ ਬਚਨ ਆਉਂਦੇ ਸੀਗੇ, ਉਹ ਕਦੇ ਵੀ ਝੂਠੇ ਨਹੀਂ ਹੋ ਸਕਦੇ। ਹੁਣ ਹੌਲੀ ਹੌਲੀ ਜਦੋਂ ਲੋਕਾਂ ਨੂੰ ਫਿਰ ਸਮਝ ਪੈਣ ਲੱਗੀ ਕਿ ਗੁਰੂ ਸਾਹਿਬ ਨੇ ਜਿਹੜਾ ਪੱਛਮ ਦੇ ਵਿੱਚੋਂ ਸਿੱਖ ਰਾਜ ਆਉਣ ਦੀ ਗੱਲ ਕੀਤੀ ਸੌ ਸਾਖੀ ਦੇ ਵਿੱਚ, ਉਹਦਾ ਹੁਣ ਪਤਾ ਲੱਗਦਾ ਹੈਗਾ ਕਿ ਜੋ ਸੱਤ ਸੱਤ ਲੱਖ ਦੇ ਇਕੱਠ ਬਗਾਨੇ ਦੇਸ਼ ਦੇ ਵਿੱਚ ਕੈਨੇਡਾ ਦੀ ਧਰਤੀ ਦੇ ਉੱਪਰ ਸੱਤ ਲੱਖ ਸਿੱਖਾਂ ਦਾ ਇਕੱਠਾ ਹੋਣਾ, ਇਹ ਕੋਈ ਆਮ ਗੱਲ ਨਹੀਂ ਹੈਗੀ। ਇੱਥੇ ਗੁਰੂ ਦੀ ਆਪਾਂ ਕਹਿ ਸਕਦੇ ਹਾਂ ਕਿ ਵਰਤ ਵਰਤਦਾ ਗੁਰੂ ਇਹਨਾਂ ਸੰਗਤਾਂ ਦੇ ਵਿੱਚ, ਕਿਉਂਕਿ ਜਿਹੜਾ ਇਹ ਦੁਨੀਆ ਦੇ ਹਰ ਇੱਕ ਹਿੱਸੇ ਦੇ ਵਿੱਚੋਂ ਲੋਕ ਉੱਥੇ ਪਹੁੰਚਦੇ ਨੇ ਨਗਰ ਕੀਰਤਨ ਦੇ ਉੱਪਰ, ਕਿਉਂਕਿ ਜੇਕਰ ਉੱਥੇ ਲੋਕ ਅਵੇਅਰ ਹੋ ਰਹੇ ਨੇ, ਲੋਕ ਸਿੱਖੀ ਬਾਰੇ ਜਾਗਰੂਕ ਹੋ ਰਹੇ ਨੇ, ਲੋਕ ਸਿੱਖੀ ਨੂੰ ਅਪਣਾ ਰਹੇ ਨੇ, ਅੰਗਰੇਜ਼ ਸਿੱਖੀ ਨੂੰ ਅਪਣਾ ਰਹੇ ਨੇ, ਅੰਗਰੇਜ਼ ਅੰਮ੍ਰਿਤਧਾਰੀ ਹੋ ਰਹੇ ਨੇ, ਕਾਲੇ ਅੰਮ੍ਰਿਤਧਾਰੀ ਹੋ ਰਹੇ ਨੇ, ਆਸਟ੍ਰੇਲੀਅਨ ਅੰਮ੍ਰਿਤਧਾਰੀ ਹੋ ਰਹੇ ਨੇ, U S ਆ ਯੂ ਐਸ ਏ ਦੇ ਯੂ ਐਸ ਦੇ ਲੋਕ, ਕੈਨੇਡਾ ਦੇ ਲੋਕ ਅਗਰ ਅੰਮ੍ਰਿਤਧਾਰੀ ਹੋ ਕੇ ਸਿੰਘ ਸਜ ਰਹੇ ਨੇ ਤਾਂ ਇਹਦਾ ਕੋਈ ਮਤਲਬ ਹੈ। ਸੋ ਦੋਸਤੋ, ਮਤਲਬ ਇਹਦਾ ਇਹੀ ਹੈ ਕਿ ਖਾਲਸਾ ਰਾਜ ਦੀ ਸਥਾਪਨਾ ਪੱਛਮ ਦਾ ਮਤਲਬ ਹੈਗਾ ਕੈਨੇਡਾ, ਅਮਰੀਕਾ, ਇਹ ਪੱਛਮ ਦੇ ਵਿੱਚ ਹੀ, ਇਹ ਪੱਛਮੀ ਦੇਸ਼ ਨੇ, ਆਪਾਂ ਨੂੰ ਪਤਾ ਸਾਰਾ ਕਿ ਇਹ ਪੱਛਮੀ ਦੇਸ਼ ਨੇ। ਅਗਰ ਪੱਛਮੀ ਦੇਸ਼ਾਂ ਦੇ ਵਿੱਚੋਂ ਆਵਾਜ਼ ਬੁਲੰਦ ਹੋ ਰਹੀ ਆ, ਕਿਉਂਕਿ ਆਵਾਜ਼ ਸਾਡੇ ਦੇਸ਼ਾਂ ਦੇ ਵਿੱਚ ਤਾਂ ਆਵਾਜ਼ ਕੱਢਣੀ ਵੀ ਮੁਸ਼ਕਲ ਹੈ, ਲੇਕਿਨ ਉੱਥੇ ਤੁਸੀਂ ਆਪਣੀ ਗੱਲ ਕਰਨ ਦੀ ਤੁਹਾਨੂੰ ਅਧਿਕਾਰ ਹੈਗਾ, ਤੁਸੀਂ ਉੱਥੇ ਆਪਣੀ ਕੋਈ ਵੀ ਗੱਲ ਕਰ ਸਕਦੇ ਹੋ। ਸੋ ਉੱਥੇ ਲੋਕ ਇਕੱਠੇ ਹੋ ਕੇ ਲੱਖਾਂ ਦੀ ਤਾਦਾਦ ਦੇ ਵਿੱਚ ਜਦੋਂ ਖਾਲਸਾ ਰਾਜ ਦੀ ਗੱਲ ਕਰਦੇ ਨੇ ਤਾਂ ਉੱਥੋਂ ਉੱਠੀ ਹੋਈ ਆਵਾਜ਼ ਜਦੋਂ ਇੱਧਰ ਨੂੰ ਆਉਣੀ ਆ ਤਾਂ ਉਹਦਾ ਮਤਲਬ ਪੱਛਮ ਦੇ ਵਿੱਚੋਂ ਆਉਣ ਨੂੰ ਆਪਾਂ ਉਹ ਇਸ਼ਾਰਾ ਹੀ ਕਹਿ ਸਕਦੇ ਹਾਂ ਕਿ ਉਹ ਪੱਛਮ ਦੇ ਵੱਲੋਂ ਹੀ ਆਵਾਜ਼ ਨੇ ਆਉਣਾ, ਕਿਉਂਕਿ ਜਦੋਂ ਭਾਣਾ ਵਰਤਣਾਗਾ ਤਾਂ ਕਿਸੇ ਨੂੰ ਜਿਵੇਂ ਕਹਿੰਦੇ ਹੁੰਦੇ ਨੇ ਪਤਾ ਵੀ ਨਹੀਂ ਲੱਗਣਾ। ਜਿਹੜੇ ਲੋਕ ਜਿਹੜੇ ਖਾਲਸੇ ਉੱਥੋਂ ਆਵਾਜ਼ ਉਠਾਉਣ ਵਾਲੇ ਨੇ ਉਹ ਕਦੋਂ ਉਹਨਾਂ ਨੇ ਆਪ ਪਰਤਣਾ ਜਾਂ ਫਿਰ ਉੱਥੋਂ ਉੱਠੀ ਹੋਈ ਆਵਾਜ਼ ਇੱਥੇ ਲੋਕਾਂ ਨੇ ਕਦੋਂ ਅਪਣਾ ਲੈਣੀ ਆ, ਇਹਦੇ ਬਾਰੇ ਪਤਾ ਵੀ ਨਹੀਂ ਲੱਗਣਾ। ਬਾਕੀ ਰਹੀ ਗੱਲ ਜਿਹੜੀ ਖਾਲਸਾ ਰਾਜ ਦੀ ਗੱਲ ਹੈ ਦੋਸਤੋ, ਖਾਲਸਾ ਰਾਜ ਇਕੱਲਾ ਕੋਈ ਜ਼ਰੂਰੀ ਨਹੀਂ ਕਿ ਪੰਜਾਬ ਦੀ ਧਰਤੀ ਦੇ ਉੱਪਰ ਆਉਣਾ। ਖਾਲਸਾ ਰਾਜ ਕਿਤੇ ਵੀ ਦੁਨੀਆ ਦੇ ਉੱਪਰ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਇਹ ਜਿਹੜੇ ਬਚਨ ਗੁਰੂ ਸਾਹਿਬ ਨੇ ਕੀਤੇ ਹੋਏ ਨੇ ਇਹ ਪੰਜਾਬ ਦੇ ਲਈ ਨਹੀਂ ਕੀਤੇ ਹੋਏ, ਇਹ ਦੁਨੀਆ ਦੇ ਲਈ ਕੀਤੇ ਹੋਏ ਨੇ। ਆਕੀ ਰਹੇ ਨਾ ਕੋਈ ਦੁਨੀਆ ਦੇ ਵਿੱਚ ਕਿਹਾ ਹੋਇਆ ਖਾਲਸਾ ਜੀ, ਇਹ ਕੋਈ ਇਹ ਨਹੀਂ ਹੈਗਾ ਕਿ ਪੰਜਾਬ ਦੇ ਵਿੱਚ ਆਕੀ ਕੋਈ ਨਹੀਂ ਰਹੂਗਾ। ਇਹ ਗੱਲ ਗੁਰੂ ਸਾਹਿਬ ਨੇ ਦੁਨੀਆ ਦੀ ਕੀਤੀ ਹੋਈ ਆ ਕਿ ਦੁਨੀਆ ਦੇ ਵਿੱਚ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਖਾਲਸਾ ਰਾਜ ਦਾ ਮਤਲਬ ਖਾਲਿਸਤਾਨ ਨਹੀਂ ਹੈਗਾ। ਖਾਲਸਾ ਰਾਜ ਦਾ ਮਤਲਬ ਹੈ ਕਿ ਖਾਲਸ ਰਾਜ ਕਿਤੇ ਵੀ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਸੀਗਾ ਜਿੱਥੇ ਕਿ ਗਿਆਰਾਂ ਬਾਰਾਂ ਪਰਸੈਂਟ ਸਾਡੇ ਸਿੱਖ ਸੀਗੇ, ਬਾਕੀ ਮੁਸਲਮਾਨਾਂ ਦੀ ਤੇ ਹਿੰਦੂਆਂ ਦੀ ਗਿਣਤੀ ਕਿਤੇ ਜ਼ਿਆਦਾ ਸੀ ਸਾਡੇ ਨਾਲੋਂ, ਪਰ ਇੱਥੇ ਖਾਲਸਾ ਰਾਜ ਆਇਆ ਸੀਗਾ ਜਿਹਦੇ 'ਚ ਕਿਸੇ ਨੂੰ ਫਾਂਸੀ ਨਹੀਂ ਦਿੱਤੀ ਗਈ, ਜਿਹਦੇ 'ਚ ਕੋਈ ਚੋਰੀ ਡਾਕਾ ਜਾਂ ਮਤਲਬ ਮਾਰ ਧਾੜ ਜਾਂ ਕਿਸੇ ਵੀ ਧਰਮ ਦੇ ਨਾਲ ਕੋਈ ਧੱਕਾ ਜਾਂ ਵਿਤਕਰਾ ਕਦੇ ਨਹੀਂ ਸੀ ਹੋਇਆ। ਇਹਨੂੰ ਖਾਲਸਾ ਰਾਜ ਕਹਿੰਦੇ ਨੇ। ਇਹ ਕਿਤੇ ਵੀ ਆ ਸਕਦਾ, ਇਹ ਸਾਰੀ ਦੁਨੀਆ ਦੇ ਉੱਪਰ ਵੀ ਆ ਸਕਦਾ ਹੈ। ਸੋ ਇਸ ਕਰਕੇ ਇਹਨੂੰ ਇਹ ਸਮਝਣਾ ਕਿ ਇਹ ਕੋਈ ਦੇਸ਼ ਨੂੰ ਤੋੜਨ ਵਾਲੀਆਂ ਗੱਲਾਂ ਨੇ ਜਾਂ ਵੱਖਵਾਦੀ ਗੱਲਾਂ ਨੇ, ਇਹ ਵੱਖਵਾਦੀ ਗੱਲਾਂ ਨਹੀਂ ਹੈਗੀਆਂ। ਇਹ ਪੱਛਮ ਦੇ ਵਿੱਚੋਂ ਚੱਲੀ ਹੋਈ ਆਵਾਜ਼ ਉੱਥੋਂ ਤੋਂ ਵੀ, ਕਿਉਂਕਿ ਹੁਣ ਤੁਸੀਂ ਦੇਖ ਸਕਦੇ ਹੋ ਖਾਲਸਾ ਜੀ ਹਰ ਇੱਕ ਦੇਸ਼ ਦੇ ਵਿੱਚ ਜਿਹੜੇ ਸਿੰਘ ਨੇਗੇ ਉਹ ਇਤਿਹਾਸ ਰਚ ਰਹੇ ਨੇ, ਚਾਹੇ ਅਮਰੀਕਾ ਹੋਵੇ, ਕੈਨੇਡਾ ਹੋਵੇ, ਉੱਥੋਂ ਦੀਆਂ ਸਰਕਾਰਾਂ, ਉੱਥੋਂ ਦੇ ਮੰਤਰੀ ਅੰਮ੍ਰਿਤ ਛਕ ਰਹੇ ਨੇ। ਪਿੱਛੇ ਜੇ ਇੱਕ ਆਸਟ੍ਰੇਲੀਆ ਦੇ ਗੋਰੇ ਮੰਤਰੀ ਨੇ ਅੰਮ੍ਰਿਤ ਛਕਿਆ ਗਾ। ਸੋ ਕਹਿਣ ਦਾ ਭਾਵ ਇਹ ਆ ਕਿ ਉਹ ਲੋਕ ਸਮਝ ਚੁੱਕੇ ਨੇ ਕਿ ਜਿਹੜਾ ਖਾਲਸਾ ਰਾਜ ਹੈ ਜਾਂ ਖਾਲਸ ਖਾਲਸੇ ਨੇ ਜਿਹੜੇ, ਉਹਨਾਂ ਦੀ ਕੀ ਮਹੱਤਤਾ ਹੈਗੀ। ਸੋ ਦੋਸਤੋ ਇਹ ਜਿਹੜਾ ਸੱਤ ਲੱਖ ਦਾ ਸਰੀ ਦੇ ਵਿੱਚ ਇਕੱਠ ਹੋਣਾ, ਪਿਛਲੇ ਸਾਲ ਵੀ ਤਕਰੀਬਨ ਸੱਤ ਲੱਖ ਦੇ ਕਰੀਬ ਇਕੱਠ ਹੋਇਆ ਸੀਗਾ ਤੇ ਹੁਣ ਇਸ ਵਾਰੀ ਇਹ ਹਰਦੀਪ ਸਿੰਘ ਨਿੱਝਰ ਨੂੰ ਸਮਰਪਿਤ ਹੋਵੇਗਾ ਜਿਹੜਾ ਇਹ ਨਗਰ ਕੀਰਤਨ ਹੈ।
ਮੈਂ ਜੋ ਸੋਚਦਾਗਾ, ਇਸ ਇਕੱਠ ਦਾ, ਇਸ ਨਗਰ ਕੀਰਤਨ ਦਾ ਜਿਹੜਾ ਇਕੱਤਰਤਾ ਗੀ, ਹੋ ਸਕਦਾ ਗੀ ਕਿ ਪਿਛਲੇ ਸਾਲਾਂ ਦੇ ਰਿਕਾਰਡ ਤੋੜ ਦੇਵੇ, ਕਿਉਂਕਿ ਲੋਕਾਂ ਦਾ ਜਿਹੜਾ ਪਿਛਲੇ ਸਾਲ ਪਹਿਲਾਂ ਇੱਕ ਆਮ ਵਰਤਾਰਾ ਹੁੰਦਾ ਸੀਗਾ, ਪਰ ਇਸ ਵਾਰੀ ਇਹਨਾਂ ਨੇ ਜਾ ਕੇ, ਭਾਰਤ ਦੇ ਏਜੰਸੀਆਂ ਨੇ ਜਾ ਕੇ ਹਰਦੀਪ ਸਿੰਘ ਨਿੱਝਰ ਦਾ ਮਰਡਰ ਕਰਿਆ, ਪਾਕਿਸਤਾਨ 'ਚ ਮਰਡਰ ਕਰੇ, ਯੂ ਐਸ ਏ ਦੇ ਵਿੱਚ ਜਾ ਕੇ ਕਰਨ ਦੀ ਕੋਸ਼ਿਸ਼ ਕੀਤੀ ਪਰ ਪਕੜੇ ਗਏ। ਯੂ ਐਸ ਦੇ ਵਿੱਚ ਉੱਥੇ ਵੀ ਅਵਤਾਰ ਸਿੰਘ ਖੰਡੇ ਦੀ ਹੱਤਿਆ ਕੀਤੀ ਗਈ, ਪਰਮਜੀਤ ਸਿੰਘ ਪੰਜਵੜ ਦਾ ਕਤਲ ਕੀਤਾ ਗਿਆ ਪਾਕਿਸਤਾਨ ਦੇ ਵਿੱਚ। ਇਹ ਜਿਹੜੀਆਂ ਚੀਜ਼ਾਂ ਜਦੋਂ ਇੱਥੋਂ ਜਾ ਕੇ ਇਸ ਤਰ੍ਹਾਂ ਦੇ ਧੱਕੇ ਹੁੰਦੇ ਨੇ ਤਾਂ ਲੋਕਾਂ ਦੇ ਫਿਰ ਮਨ ਦੇ ਵਿੱਚ ਜਿਹੜਾ ਰੋਸ ਹੈ, ਉਹਦੇ ਕਰਕੇ ਸਮਾਂ ਤੇ ਇਕੱਠ ਜ਼ਿਆਦਾ ਹੋਣ ਦੀ ਸੰਭਾਵਨਾ ਇਸ ਵਾਰੀ। ਬਾਕੀ ਕੱਲ੍ਹ ਨੂੰ ਜਦੋਂ ਇਕੱਤਰਤਾ ਦੀਆਂ ਫੋਟੋਆਂ ਤੇ ਇਕੱਤਰਤਾ ਦੀ ਸਾਰੀ ਰਿਪੋਰਟ ਆਵੇਗੀ, ਉਸ ਤੋਂ ਬਾਅਦ ਤੁਹਾਡੇ ਨਾਲ ਫਿਰ ਸਾਂਝ ਪਾਈ ਜਾਵੇਗੀ। ਸੋ ਦੋਸਤੋ, ਤੁਹਾਨੂੰ ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਖਾਲਸਾ ਰਾਜ ਦੀ ਗੱਲ ਕੋਈ ਵੀ ਕਰ ਸਕਦਾ ਹੈਗਾ। ਹਰ ਇੱਕ ਚਾਹੁੰਦਾ ਹੈਗਾ ਕਿ ਖਾਲਸਾ ਰਾਜ ਆਵੇ ਜਿਹੜਾ ਕਿ ਖਾਲਸ ਹੋਊਗਾ, ਕਿਸੇ ਵੀ ਤਰ੍ਹਾਂ ਦਾ ਵਿਤਕਰਾ ਨਹੀਂ ਹੋਊਗਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।